ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਦਾ ਲੱਖ ਲੱਖ ਸ਼ੁਕਰ ਹੈ, ਮੈਂ ਵੀ ਠੀਕ ਠਾਕ ਹਾਂ। ਤੇ ਆਹ ਵਾਲਾ ਬਲੌਗ ਵੀ ਸ਼੍ਰੀ ਹਜ਼ੂਰ ਸਾਹਿਬ ਜੀ ਤੋਂ ਹੈ। ਇੱਥੇ ਅਸੀਂ ਗਏ ਸੀ ਘੋੜਿਆਂ ਦੇ ਅਸਤਬਲ ਦੇਖਣ। ਗੁਰੂ ਸਾਹਿਬ ਜੀ ਦਾ ਘੋੜਾ, ਜੇ ਬਾਕੀ ਜਿਹੜੇ ਸਾਹਿਬਜ਼ਾਦਿਆਂ ਦੇ ਘੋੜੇ, ਉਹਨਾਂ ਦੇ ਵੰਸ਼ ਵਿੱਚੋਂ ਜਿਹੜੇ ਵੀ ਘੋੜੇ ਸੀਗੇ, ਗਾਹਾਂ ਵੰਸ਼ ਉਹੀ ਤੁਰਿਆ ਹੋਇਆ, ਉਹ ਇੱਥੇ ਘੋੜਿਆਂ ਦਾ ਅਸਤਬਲ ਬਣਿਆ ਹੋਇਆ, ਉਹ ਅਸੀਂ ਦੇਖਣ ਗਏ ਸੀਗੇ। ਤੇ ਚਲੋ ਜੀ, ਸਾਡੇ ਨਾਲ ਨਾਲ ਤੁਸੀਂ ਵੀ ਦਰਸ਼ਨ ਕਰੋ। ਤੇ ਜੇਕਰ ਵੀਡੀਓ ਪਸੰਦ ਆਉਂਦੀ ਹੈ, ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ।
ਇਸ ਕਰਕੇ ਘੋੜਾ ਆਪਣੇ ਆਪ ਦੱਬ ਕੇ ਚੱਲਦਾ ਹੈ ਅਤੇ ਮੁੱਕੋ ਮੁੱਕ ਹੋ ਕੇ ਪਸੀਨਾ ਹੋ ਜਾਂਦਾ ਹੈ। ਅਤੇ ਇਹ ਘੋੜੇ ਦੇ ਨਾਲ ਹੀ ਪੰਜਾਂ ਪਿਆਰਿਆਂ ਦੇ ਸਵਾਰੀ ਵਾਲੇ ਪੰਜ ਸੁੱਚੇ ਘੋੜੇ ਅਤੇ ਇੱਕ ਉਦਾਰੇ ਵਾਲਾ ਘੋੜਾ ਦੋਵੇਂ ਹੀ ਸਾਜੋ ਸ਼ਿੰਗਾਰ ਨਾਲ ਤਿਆਰ ਕਰਦੇ ਹਨ ਅਤੇ ਹਰ ਰੋਜ਼ ਤਖਤ ਸਾਹਿਬ ਦੀ ਦਰਸ਼ਨੀ ਡਿਉਢੀ ਦੇ ਸਾਹਮਣੇ।
ਆਓ ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਨੇ ਜਿਹੜਾ ਜ਼ਫਰਨਾਮਾ ਭੇਜਿਆ।
ਗੱਦੀ ਵਾਲਾ ਇਹ ਹੈ, ਹਾਂ, ਗੱਦੀ ਵਾਲਾ ਘੋੜਾ। ਉਹ ਤਾਂ ਬਣਾ ਲਈ ਪਹਿਲਾਂ, ਇਹਦਾ ਜਿੱਦਾਂ ਲੈ ਕੇ ਜਾਂਦੇ, ਇਹਦਾ ਕੱਟ ਦੇਣੀ।